ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਭੈਣੋ ਆਪਾਂ ਵੋਟ ਨੈਕ ਕਮੀਜ਼ ਦੀ ਕਟਿੰਗ ਕਰਦੇ ਹਾਂ ਜੀ। ਇਹਦਾ ਤੀਰਾ ਦੇਖੋ ਤੁਸੀਂ ਲੈਣਾ 7.5 ਇੰਚ, ਠੀਕ ਹੈ ਜੀ। ਦੋ ਤਹਿਆਂ ਦੇ ਵਿੱਚ ਆਪਾਂ ਕੱਪੜਾ ਰੱਖ ਲਿਆ ਜੀ। ਇਹ 7 ਇੰਚ ਲੈਣੀ ਹੈ ਇਹਦੀ ਮੋਢੇ ਦੀ ਕਾਟ। ਇਹਦੀ ਬ੍ਰੈਸਟ ਹੈਗੀ ਜੀ 19 ਇੰਚ। ਇਹ ਦੇਖੋ ਜੀ, 7 ਇੰਚ ਆਪਾਂ ਲੈ ਲਿਆ। ਇੱਥੋਂ ਤੁਸੀਂ ਅੰਦਰ ਨੂੰ ਡਾਊਨ ਕਰਨਾ ਹੈ 6.5 ਇੰਚ। ਉੱਪਰ ਆਪਾਂ ਨੇ 7.5 ਲਿਆ, ਨੀਚੇ ਆਪਾਂ 6.5 ਲੈਣਾ ਜੀ। ਇਸ ਤਰ੍ਹਾਂ ਕਰਕੇ ਇਹ ਦੇਖੋ 19.5 ਇੰਚ ਇਹਦੀ ਬ੍ਰੈਸਟ ਹੈ, 20 ਇੰਚ ਤੇ ਆਪਾਂ ਨਿਸ਼ਾਨੀ ਲਗਾ ਲਈ ਹੈ। ਇਹਦਾ ਤੁਸੀਂ ਸੈਂਟਰ ਕਰਨਾ ਇਸ ਤਰ੍ਹਾਂ। ਇੱਧਰ ਵੀ ਤੁਸੀਂ ਇਸ ਤਰ੍ਹਾਂ ਕਰਕੇ ਨਿਸ਼ਾਨੀ ਲਗਾ ਕੇ 1 ਇੰਚ ਦੀ ਤੁਸੀਂ ਕਾਟ ਪਾਉਣੀ ਆ। ਇੱਥੋਂ ਤੁਸੀਂ ਇਹਦੀ ਗੁਲਾਈ ਦੇ ਦੇਣੀ ਆ। ਇੱਥੋਂ ਰੱਖ ਕੇ ਤੁਸੀਂ ਇਹਦੀ ਬੈਕ ਵਾਲੀ ਕਾਟ ਪਾਉਣੀ ਹੈ ਜੀ। ਇਹ ਦੇਖੋ ਜੀ, ਆਪਾਂ ਇਹਦੀ ਚੌੜਾਈ ਰੱਖਾਂਗੇ 4.5 ਇੰਚ ਗਲੇ ਦੀ। ਇੱਥੇ ਤੱਕ ਤੁਸੀਂ 4.5 ਇੰਚ, ਅੱਧਾ ਅੱਧਾ ਇੰਚ ਤੁਸੀਂ ਡਾਊਨ ਕਰਨਾ, ਫਰੰਟ ਵਾਲਾ ਤੇ ਬੈਕ ਵਾਲਾ, ਠੀਕ ਹੈ ਜੀ। ਹੁਣ ਆਪਾਂ ਇਹਦੀ ਪਲੇਟ ਦੀ ਨਿਸ਼ਾਨੀ ਲਗਾਵਾਂਗੇ ਜੀ 11.5 ਇੰਚ ਤੇ। ਇਹਦੇ ਕੱਲੀਆਂ ਬਸ ਸਾਈਡਾਂ ਵਾਲੀਆਂ ਪਲੇਟਾਂ ਨਹੀਂ ਪਾਉਣੀਆਂ, ਕੱਲੀਆਂ ਲੰਬੀਆਂ ਪਲੇਟਾਂ ਜਿਹੜੀਆਂ ਪੈਂਦੀਆਂ ਨੇ ਅੱਗੇ ਪਿੱਛੇ ਉਹੀ ਪਾਉਣੀਆਂ ਨੇ। ਇਹ ਦੇਖੋ ਜੀ, ਇਸ ਤਰ੍ਹਾਂ ਕਰਕੇ ਤੁਸੀਂ 7 ਇੰਚ ਪਲੇਟ ਦੀ ਲੈਂਥ ਲੈਣੀ ਆ, 3.5 ਤੇ ਆਪਾਂ ਨਿਸ਼ਾਨੀ ਲਗਾਈ ਹੈ ਜੀ। ਸੂਈ ਦੇ ਨਾਲ ਇਸ ਤਰ੍ਹਾਂ ਕਰਕੇ ਤੁਸੀਂ ਨਿਸ਼ਾਨੀ ਲਗਾ ਲੈਣੀ ਆ। ਹੁਣ ਆਪਾਂ ਬੈਕ ਵਾਲੇ ਗਲੇ ਦੀ ਕਟਿੰਗ ਕਰਦੇ ਹਾਂ ਜੀ। 4 ਇੰਚ ਆਪਾਂ ਗਲੇ ਦੀ ਚੌੜਾਈ ਲੈਣੀ ਹੈ ਜੀ, ਤੁਸੀਂ 4.5 ਵੀ ਰੱਖ ਸਕਦੇ ਹੋ, ਠੀਕ ਹੈ ਜੀ। ਨੀਚੇ ਨੂੰ ਵੀ ਤੁਸੀਂ 4 ਇੰਚ ਲੈਣੀ ਹੈ। ਇਸ ਤਰ੍ਹਾਂ ਕਰਕੇ ਤੁਸੀਂ ਇਹਦੀ ਗੁਲਾਈ ਦੇ ਦੇਣੀ ਹੈ। ਇਹ ਆਪਣੀ ਕਟਿੰਗ ਹੋ ਗਈ ਹੈ। ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਧੰਨਵਾਦ ਜੀ।